ਲੜਦੇ ਲੋਕ ਜਿੰਦਾਬਾਦ।
ਸੀਵਰੇਜ ਦੇ ਪਾਣੀ ਦੀ ਸਮੱਸਿਆ ਨੂੰ ਲੈ ਕੇ ਮਾਨਸਾ ਸ਼ਹਿਰ ਦੇ ਲੋਕ ਪਰੇਸ਼ਾਨ।
ਜਿੰਦਾਬਾਦ।
ਗੁੱਸੇ ਵਿੱਚ ਆਏ ਲੋਕਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਪ੍ਰਦਰਸ਼ਨ। ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮਾਨਸਾ ਸ਼ਹਿਰ ਦੇ ਲੋਕਾਂ ਲਈ ਸੀਵਰੇਜ ਦਾ ਪਾਣੀ ਕਾਫੀ ਲੰਬੇ ਸਮੇਂ ਤੋਂ ਇੱਕ ਵੱਡੀ ਸਮੱਸਿਆ ਬਣਿਆ ਹੋਇਆ ਹੈ, ਜਿਸ ਕਰਕੇ ਰੋਹ ਵਿੱਚ ਆਏ ਲੋਕਾਂ ਨੇ ਗੁਰਦੁਆਰਾ ਡੁੰਮਵਾਲਾ ਨੇੜੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਤੇ ਇਕੱਤਰ ਹੋਏ ਕਾਮਰੇਡ ਆਗੂਆਂ ਨੇ 12 ਜਨਵਰੀ ਨੂੰ ਕੀਤੇ ਜਾਣ ਵਾਲੇ ਰੋਸ ਮੁਜ਼ਾਹਰੇ ਦੇ ਵਿੱਚ ਲੋਕਾਂ ਨੂੰ ਸ਼ਾਮਲ ਹੋਣ ਦੀ ਅਪੀਲ ਕੀਤੀ। ਆਓ ਵੇਖਦੇ ਹਾਂ ਮਾਨਸਾ ਤੋਂ ਦਵਿੰਦਰਪਾਲ ਬੱਬੀ ਦੀ ਇਹ ਵਿਸ਼ੇਸ਼ ਰਿਪੋਰਟ।
ਸੀਵਰੇਜ ਦਾ ਪੱਕਾ ਪ੍ਰਬੰਧ ਕਰੋ। ਲੋਕ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਲੋਕ ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ।
ਅਸੀਂ ਵਾਰਡ ਨੰਬਰ 17, 18 ਤੇ 16 ਇਹਦੇ ਸਾਂਝੇ ਚੌਂਕ ਦੇ ਵਿੱਚ ਨੇੜੇ ਡੁੰਮ ਵਾਲਾ ਗੁਰਦੁਆਰਾ ਸਾਹਿਬ ਵਿਖੇ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਇੱਕ ਰੋਸ ਪ੍ਰੋਟੈਸਟ ਕੀਤਾ ਹੈ ਔਰ ਸਾਡੀ ਮੁੱਖ ਤੌਰ ਤੇ ਮੰਗ ਇਹ ਹੈ ਕਿ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਵੱਲੋਂ ਜੋ ਲੋਕ ਸਭਾ ਚੋਣਾਂ ਦੇ ਦਰਮਿਆਨ ਸੀਵਰੇਜ ਦੇ ਪੱਕੇ ਹੱਲ ਦੇ ਸੰਬੰਧੀ ਜੋ ਬਿਆਨਬਾਜ਼ੀ ਕੀਤੀ ਗਈ ਸੀ, ਅਸੀਂ ਉਸ ਨੂੰ ਇਨ ਬਿਨ ਲਾਗੂ ਕਰਨਾ ਚਾਹੁੰਦੇ ਹਾਂ। ਔਰ ਅੱਜ ਦੇ ਦਿਨ ਤੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਨਿਮਿਤ ਜੋ ਸ਼ਹਿਰ ਦੀਆਂ ਸੰਗਤਾਂ ਵੱਲੋਂ ਨਗਰ ਕੀਰਤਨ ਸਜਾ ਕੇ ਸ਼ਹਿਰ ਦੇ ਵਿੱਚ ਨਗਰ ਕੀਰਤਨ ਕੱਢਿਆ ਗਿਆ, ਪਰੰਤੂ ਜਿਹੜਾ ਸਾਡੀਆਂ ਸੜਕਾਂ ਤੇ ਗਲੀਆਂ 'ਚ ਪਾਣੀ ਨਾ ਹੋਣ ਕਰਕੇ ਇੱਥੇ ਨਗਰ ਕੀਰਤਨ ਨਹੀਂ ਆਇਆ, ਜਿਸ ਕਾਰਨ ਸ਼ਹਿਰੀਆਂ ਦੇ ਵਿੱਚ ਸਰਕਾਰ ਪ੍ਰਤੀ, ਪ੍ਰਸ਼ਾਸਨ ਪ੍ਰਤੀ, ਨਗਰ ਕੌਂਸਲ ਪ੍ਰਤੀ ਇੱਕ ਰੋਸ ਦੀ ਲਹਿਰ ਜਿਹੜੀ ਚੱਲ ਰਹੀ ਹੈ। ਔਰ ਅਸੀਂ ਮੁੱਖ ਤੌਰ ਤੇ ਭਾਰਤੀ ਕਮਿਊਨਿਸਟ ਪਾਰਟੀ ਦੀ ਸ਼ਹਿਰੀ ਕਮੇਟੀ, ਸਾਡੇ ਸਕੱਤਰ ਰਤਨ ਭੋਲਾ ਜੀ, ਸਾਡੇ ਨੌਜਵਾਨ ਆਗੂ ਹਰਪ੍ਰੀਤ ਸਿੰਘ ਮਾਨਸਾ ਔਰ ਮੈਂ ਜ਼ਿਲ੍ਹਾ ਸਕੱਤਰ ਸੀਪੀਆਈ ਕ੍ਰਿਸ਼ਨ ਚੌਹਾਨ, ਸਾਡੇ ਦਰਸ਼ਨ ਮਾਨਸਈਆ ਜੀ ਕੁੱਲ ਹਿੰਦ ਕਿਸਾਨ ਸਭਾ ਵੱਲੋਂ, ਜੱਗਾ ਸਿੰਘ, ਚਾਨਣ ਸਿੰਘ ਮਾਸਟਰ ਜੀ ਔਰ ਅਨੇਕਾਂ ਜਿਹੜੇ ਲੋਕ ਨੇ, ਇਹਨਾਂ ਵੱਲੋਂ ਮੁੱਖ ਤੌਰ ਤੇ ਮੰਗ ਕਰਦੇ ਹਾਂ ਕਿ ਇਹ ਜਿਹੜੀ ਸਮੱਸਿਆ ਹੈ, ਇਹਦਾ ਫੌਰੀ ਤੌਰ ਤੇ ਹੱਲ ਕੀਤਾ ਜਾਵੇ। ਅਗਰ ਇਹਦਾ ਹੱਲ ਨਾ ਹੋਇਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਤਿੱਖਾ ਸੰਘਰਸ਼ ਕਰਾਂਗੇ। ਔਰ ਨਾਲ ਹੀ ਮੈਂ ਸ਼ਹਿਰੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਪਿਛਲੇ 68 69 ਦਿਨ ਤੋਂ ਜੋ ਠੀਕਰੀ ਵਾਲਾ ਚੌਂਕ ਵਿਖੇ ਇੱਕ ਰੋਸ ਧਰਨਾ ਲਗਾਤਾਰ ਸੀਵਰੇਜ ਸਮੱਸਿਆ ਨੂੰ ਲੈ ਕੇ ਚੱਲ ਰਿਹਾ ਹੈ, ਉਹਦੇ ਦੀ ਹਾਜ਼ਰੀ ਦੇ ਲਈ ਵੀ ਮੈਂ ਸ਼ਹਿਰੀਆਂ ਨੂੰ ਔਰ ਤਮਾਮ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ 12 ਤਰੀਕ ਨੂੰ, 12 ਜਨਵਰੀ ਨੂੰ ਠੀਕਰੀ ਵਾਲਾ ਚੌਂਕ ਵਿੱਚ ਪੁੱਜ ਕੇ ਆਪਾਂ ਰੋਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਈਏ। ਸੋ ਇਹ ਬੇਨਤੀ ਜਿਹੜੀ ਆ ਸਾਡੀ ਪੰਜਾਬ ਸਰਕਾਰ, ਨਗਰ ਕੌਂਸਲ ਤੇ ਸੀਵਰੇਜ ਬੋਰਡ ਨੂੰ।